ਟਰੈਕਟਰ ਗੱਡੀਆਂ ਦਿਖਾਉਣੇ ਆ। ਆਹ ਸਿਕਿਉਰਿਟੀ ਗਾਰਡ ਬੈਠੇ ਆ, ਆਪਾਂ ਨੂੰ ਐਤਵਾਰ ਨੂੰ ਮਿਲਣ ਦੇਣਗੇ। ਉਹ ਆਪਣੀ ਭੈਣ ਆ ਤੇ ਇਹਦੇ ਆਪਾਂ ਬਲੌਗ ਤੇ ਪਾਵਾਂਗੇ ਬਾਈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇਹਦਾ ਵਿਚਾਰੀ ਦਾ ਚੈਨਲ ਆ। ਤੇ ਆ ਮੈਂ ਤਾਂ ਹਰ ਰੋਜ਼ ਪਾਉਣਾ ਹੀ ਰਹਿੰਦਾ, ਮੇਰਾ ਤਾਂ ਨਿਊਜ਼ ਦਾ ਕੰਮ ਆ। ਤੇ ਇਹ ਭੈਣ ਦੀ ਵੀਡੀਓ ਆਪਾਂ ਬਣਾ ਰਹੇ ਆ ਤੇ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਇਹਦਾ ਵਿਚਾਰੀ ਦਾ। ਤੇ ਸਮਾਧ ਤੁਹਾਨੂੰ ਦਿਖਾਈ ਦਿੱਤੀ ਸੀ, ਹੁਣ ਬਾਈ ਅੰਦਰ ਚੱਲਦੇ ਆ, ਬਾਈ ਦੇ ਟਰੈਕਟਰ ਗੱਡੀਆਂ ਦਿਖਾਉਣੇ ਆ ਆਪਾਂ। ਆ ਆ ਗਏ ਗੇਟ ਬਾਈ ਦੇ, ਉਹ ਆਈ ਜਾਂਦੀ ਹੈ ਭੈਣ ਆਪਣੀ ਤੇ ਤੁਹਾਨੂੰ ਦਿਖਾ ਦਈਏ ਇਧਰੋਂ। ਆਹ ਹਵੇਲੀ ਆ ਬਾਈ ਬਾਈ ਦੀ, Sidhu Moose ਵਾਲੇ ਦੀ, ਜਿਹਨੂੰ 911 ਦੇ ਨਾਂ ਤੇ ਜਾਣਿਆ ਜਾਂਦਾ। ਤੁਹਾਨੂੰ ਪਤਾ ਹੀ ਆ, ਲੰਡੀ ਬੁੱਚੀ ਬਾਈ ਦੇ ਮੂਹਰੇ ਕੁਛ ਵੀ ਨਹੀਂ। ਜਦੋਂ ਗਾਣਾ ਆਉਂਦਾ ਬਾਈ ਦੇ ਧਮਾਲਾਂ ਹੀ ਪੈਂਦੀਆਂ, ਫਿਰ ਮਿਲੀਅਨ 'ਚ ਜਾਂਦੇ ਆ। ਐਤਕੀ ਗਾਣੇ ਰਿਲੀਜ਼ ਹੋਏ ਸੀ ਦੋ ਤਿੰਨ, ਤੁਸੀਂ ਦੇਖੇ ਹੀ ਆ ਪਿੱਛੇ 10 ਕੁ ਦਿਨ ਪਹਿਲਾਂ, ਹਨਾ? ਕਿੱਧਰ? ਉਧਰ ਵੀ ਚੱਲਾਂਗੇ ਪੁੱਤ, ਆ ਜਾਓ। ਆਹ ਦੇਖੋ ਵੀ, ਦਿਖਾਉਣੇ ਆ ਤੁਹਾਨੂੰ ਅੰਦਰੋਂ। ਆਹ ਦੇਖੋ ਵੀ, ਇਹ ਸਿੱਧੂ ਮੂਸੇ ਵਾਲੇ ਦੇ ਅੰਦਰੋਂ ਆਪਾਂ ਦਿਖਾ ਦਈਏ ਤੁਹਾਨੂੰ ਅੰਦਰ ਬਾਈ ਦੇ ਟਰੈਕਟਰ ਗੱਡੀਆਂ। ਮੈਂ ਕਹਿੰਦਾ ਪਤਾ ਹੀ ਨਹੀਂ ਕਿੰਨੇ ਕੁ ਸਮਾਨ ਸੰਦ ਖੜੇ ਆ, ਦਿਖਾਉਣੇ ਆ ਤੁਹਾਨੂੰ। ਸਲੂਟ ਆ ਬਾਈ ਬਾਈ ਨੂੰ ਵਾਕਈ। ਆਹ ਦੇਖੋ ਬਈ, ਅੰਦਰ ਬਾਈ ਦੇ ਦੋ ਮੂਰਤੀਆਂ ਲੱਗੀਆਂ ਹੋਈਆਂ ਦੋ। ਇੱਧਰ ਦਿਖਾਉਣਾ। ਆਹ ਦੇਖੋ ਅੰਦਰ ਆ ਵੀ ਮੂਰਤੀ ਆ, ਸਮਾਧ ਵੀ ਦਿਖਾਈ ਸੀ ਤੁਹਾਨੂੰ ਤੇ ਇੱਧਰ ਵੀ ਦਿਖਾਉਣੇ ਆਪਾਂ। ਆਹ ਦੇਖੋ, ਦੋ ਇੱਧਰ ਆ ਬਾਈ ਦੀਆਂ ਮੂਰਤੀਆਂ, ਇੱਕ ਨੂੰ ਰੰਗ ਹੋਇਆ ਹੈਗਾ, ਇੱਕ ਨੂੰ ਰੈੱਡ ਜਿਹਾ ਕਲਰ ਹੈਗਾ, ਫਰਕ ਨਹੀਂ ਦੀਂਹਦੀ ਉਹ। ਆਹ ਦੇਖੋ ਵੀ, ਇੱਧਰ ਬਾਈ ਦੇ ਟਰੈਕਟਰ ਗੱਡੀਆਂ। ਫੋਰਚੂਨਰ ਹੈ ਨਹੀਂ ਇਹਨਾਂ 'ਚ ਮੈਨੂੰ ਲੱਗਦਾ।
ਮਾਮਾ, ਉਹ ਗੱਡੀ ਨਹੀਂ ਜਿਹਤੇ ਗੋਲੀਆਂ ਵੱਜੀਆਂ?
ਫੋਰਚੂਨਰ ਪਰਾਂ ਖੜੀ ਹੈ।
ਮਾਮਾ, ਜਿਹਤੇ ਗੋਲੀਆਂ ਵੱਜੀਆਂ, ਉਹ ਗੱਡੀ ਨਹੀਂ ਹੈ?
ਹਾਂ, ਉਹ ਥਾਰ ਆ ਜਿਹੜੀ ਤੇ ਗੋਲੀਆਂ ਵੱਜੀਆਂ। ਆਹ ਦੇਖ ਬਈ, ਥਾਰ ਆਹ ਜਿਹੜੀ ਤੇ ਗੋਲੀਆਂ ਵੱਜੀਆਂ ਸੀ। ਲੈ ਲੈ, ਦੱਬ ਕੇ ਕਰ ਦਿਓ ਬਈ ਵੀਡੀਓ ਨੂੰ ਸ਼ੇਅਰ। ਉਹ ਭੈਣ ਦਾ ਆਪਣੀ ਦਾ ਚੈਨਲ ਆ, ਕੀ ਨਾਂ ਤੇ ਚੈਨਲ ਆ ਸੱਚ ਸਾਹਮਣੇ ਇਹਦਾ?
ਰਾਜ ਸਿੱਧੂ 12।
ਰਾਜ ਸਿੱਧੂ ਨਾਂ ਤੇ, ਰਾਜ ਸਿੱਧੂ 1234। ਉਹ ਚੈਨਲ ਤੁਹਾਡੇ ਕੋਲੇ ਆ ਹੀ ਗਿਆ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਹ ਦੇਖਿਓ, ਦਿਖਾ ਦਈਏ ਤੁਹਾਨੂੰ, ਥਾਰ ਦਿਖਾ ਦਈਏ ਕੋਈ ਚੰਗੀ ਤਰ੍ਹਾਂ। ਆਹ ਦੇਖੋ ਵੀ, ਆਹ ਬਾਈ ਦੀਆਂ ਤਿੰਨੇ ਗੱਡੀਆਂ ਗੀਆਂ। ਉਹ ਬਾਈ ਟਰੈਕਟਰ ਟਰਾਲਾ ਜਿਹੜਾ ਵੱਡਾ ਉਹ ਆਹ 911।
ਆਹ ਭੈਣ ਦੀ ਡਿਊਟੀ ਹੈ ਇੱਥੇ ਤੇ ਬਾਹਰ ਵੀ ਸਿਕਿਉਰਿਟੀ ਗਾਰਡ ਬੈਠੇ ਆ ਨਾ। ਤੇ ਆਹ ਦੇਖੋ ਬਾਈ ਟਰੈਕਟਰ ਬਾਈ, ਆਹ 911 ਇੱਕ, ਦੋਨੇ ਹੀ 911 ਜੀ, ਤੇ 1133 ਨਹੀਂ ਹੈਗਾ ਕੋਈ ਵੀ ਇਹਨਾਂ 'ਚ, ਦੋਨੇ 911। ਤੇ ਆਹ ਅਰਜਨ ਆਪਣਾ ਪਹਿਲਾ ਬਲੌਗ ਆ ਇਹ ਕੁੜੀ ਦਾ, ਉਹਦਾ ਵਿਚਾਰੀ ਦਾ, ਤੇ ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਅਸੀਂ ਆਏ ਆ Sidhu Moose wala ਦੇ ਪਿੰਡ, ਤੇ Sidhu Moose wala ਦੀ ਸਮਾਧ ਤੁਸੀਂ ਦੇਖ ਹੀ ਰਹੇ ਹੋ, ਜਿਹਨੂੰ ਬਈ 911 ਦੇ ਨਾਂ ਤੇ ਜਾਣਿਆ ਜਾਂਦਾ। ਤੇ ਹੁਣ ਤੇ ਉਹ ਭੈਣ ਹੁਰੀ ਆ ਰਹੀ ਹੈ ਵਿਚਾਰੀ, ਇਹ ਤੁਰਿਆ ਨਹੀਂ ਜਾਂਦਾ ਇੱਥੋਂ, ਬੈਠ ਕੇ ਤੁਰਦੀ ਹੈ ਇਹ ਕੁੜੀ, ਰਜਨੀ ਨਾਮ ਆ ਵਿਚਾਰੀ ਦਾ ਇਹਦਾ। ਤੇ ਚੈਨਲ ਤੁਸੀਂ ਦੇਖ ਹੀ ਲਿਆ ਵੈਸੇ, ਰਾਜ ਸਿੱਧੂ ਨਾਂ ਤੇ ਹੋਇਆ। ਤੇ ਹੁਣ ਆਪਾਂ ਤੁਹਾਨੂੰ ਬਾਹਰੋਂ ਦਿਖਾ ਦਈਏ।
ਵੀਰੇ
ਹੋ ਲੈ ਆਵਾਂਗੇ ਕੁਛ ਹੋਰ।
ਲੈ।
ਬਾਈ ਕਿਵੇਂ?
ਠੀਕ ਹੈ ਭਰਾ ਜੀ, ਵਧੀਆ।
ਠੀਕ ਹੈ।
ਹੋਰ ਵੀ?
ਕਿਹੜਾ ਪਿੰਡ ਆਪਣਾ?
ਆਹੀ ਪਿੰਡ ਆ ਮੂਸਾ।
ਠੀਕ ਆ, ਬਾਈ ਦੀ ਫੋਟੋਆਂ ਹੈ।
Sidhu Moose wala ਦੇ। ਹਾਂ ਬਈ, ਮੈਂ ਤਾਂ ਗਾਣੇ ਦੇ ਵਿੱਚ ਵੀ ਲੈਤਾ ਹੋਇਆ ਸੱਟ ਬਾਈ ਜੀ।
ਠੀਕ। ਆਹ ਦੇਖ ਬਈ ਬਾਈ ਦੀਆਂ ਫੋਟੋਆਂ ਆਪਾਂ ਵੀ ਲਵਾਂਗੇ ਇੱਕ ਬਾਈ ਤੋਂ, ਬਹੁਤ ਮਾਣ ਨਾਲ ਬਾਈ ਯਾਰ ਜਦੋਂ ਦੇ ਰਿਹਾ ਹਨਾ, ਘੈਂਟ ਆ ਯਾਰ, ਅੱਖਾਂ 'ਚ ਪਾਣੀ ਆ ਜਾਂਦਾ ਸੁਣ ਕੇ।
ਬੜਾ ਬੰਦਾ ਵਧੀਆ ਸੀ ਬਾਈ ਜੀ ਇਹ ਤਾਂ ਯਾਰ, ਇੰਨਾ ਘੈਂਟ ਬੰਦਾ ਸੀ ਇਹਨੂੰ ਜਾਣਿਆ ਹੋਊਗਾ।
ਆਹ ਦੇਖੋ ਬਾਈ ਬਾਹਰ ਇੱਥੇ ਮੇਲਾ ਹੀ ਲੱਗਦਾ ਐ।
ਮੇਲਾ ਲੱਗਦਾ ਯਾਰ ਹਰ ਰੋਜ਼।
ਹਾਂ, ਹਰ ਰੋਜ਼ ਵਾਂਗੂ ਹੀ ਹੁੰਦਾ ਊਂ ਤਾਂ ਐ।
ਹਾਂ, 24 ਘੰਟੇ 12 ਮਹੀਨੇ 30 ਦਿਨ ਬਾਈ ਮੇਲਾ ਗਾ, ਦੇਖ ਲੈ ਐਡਾ ਵੱਡਾ ਹੀ।
ਸਹੀ ਹੈ ਵਾਕਈ ਬਾਈ, ਦੂਜੇ ਤਾਂ ਭਾਵੇਂ ਜੋ 20 20 ਗਾਣੇ ਤੇ ਬਾਈ ਦਾ ਇੱਕ ਬਰਾਬਰ, ਵਾਕਈ ਤੱਕੜ ਕੰਮ ਸੀ।
ਜਿੰਨੇ ਵੀ ਤੁਰ ਗਏ 12 ਮਹੀਨੇ 30 ਦਿਨ ਤਾਂ ਨਹੀਂ ਤੇ। ਹਾਂ, ਸਾਰੇ ਚੱਲਣੋਂ ਹਟਾਤੇ ਸੀਗੇ। ਬਾਕੀ
ਹੁਣ ਵੀ ਜਦੋਂ ਗਾਣਾ ਆ ਜਾਂਦਾ ਧੁੰਮਾਂ ਠਾ ਦਿੰਦਾ ਹੈਗਾ ਬਾਈ।
ਸਿੱਧੂ ਬਾਈ ਦੇ ਡੇਟਾਂ ਚੇਂਜ ਕਰ ਲੈਂਦੇ ਨੇ ਵੀ ਗਾਣਾ ਚੱਲਣਾ ਨਹੀਂ, ਸਾਰੇ ਬਦਲ ਦਿੰਦੇ ਨੇ।
ਸੱਚੀ ਗੱਲ ਆ ਬਾਈ।
50 ਰੁਪਏ ਨੂੰ ਘੱਟ ਦੇ ਦੇ। ਸਟicker ਆ ਬਈ।
ਮੋਟਰਸਾਈਕਲ ਤੇ ਵੀ ਲੱਗ ਜਾਂਦਾ।
ਹਾਂ ਹਾਂ, ਸਟicker ਨੇ ਤੇ ਚਿਪਦੇ ਆ।
ਠੀਕ। ਚਲੋ ਬਾਈ ਹੁਣ ਆਪਾਂ ਬਾਈ ਦੇ ਘਰ ਵੱਲ ਵੀ ਚੱਲਦੇ ਆਂ। ਘਰੇ ਮਾਤਾ ਮਿਲ ਜੂਗੀ?
ਹਾਂ ਹਾਂ ਜੀ,
ਛੋਟੇ Sidhu Moose wala ਮਿਲ ਜਾਣਗੇ।
ਹਾਂ, Sidhu Moose 10 ਤੋਂ ਬਾਅਦ ਮਿਲਣ ਦਿੰਦੇ ਆ।
ਚਲੋ ਠੀਕ ਹੈ ਜੀ। ਕਿੰਨੇ ਤੋਂ?
10 ਤੋਂ ਬਾਅਦ।
ਹੁਣ 10 ਤਾਂ ਹੋਊ, ਵੱਧ ਗਏ ਹੋਣਗੇ, ਦੇਖ ਲੈਂਦੇ।
ਬਸ ਹਾਂ, 10 ਤੇ।
ਲੈ ਵੀ ਹੁਣ ਆਹ ਕੁੜੀਆਂ ਵਿਚਾਰੀਆਂ ਇਹ ਤੋਂ ਬਾਈ ਤੋਂ ਵੀ ਲੈ ਲਈਏ ਕੁਛ ਸਮਾਨ, ਇਹ ਵੀ ਵਿਚਾਰਾ ਮਾਣ ਕਰਕੇ ਬੈਠੇ ਹੁੰਦੇ ਵੀ ਕੋਈ ਆਊਗਾ। ਆਹ ਭਾਣਜੀ ਆਪਣੀ ਊਂ ਵਜਾ ਦੇ ਵਜਾ ਦੇ ਕੁਛ ਨਹੀਂ। ਇਹ ਥਰਮੋਸ ਆ ਨਾਮ ਇਹਦਾ, ਊਂ ਮੋਹ ਪ੍ਰੇਮ ਚ ਥਰਮੋਸ ਕਹਿ ਦਿੰਦੇ ਆ। ਤੇ ਲੈ ਵੀ ਇਹ ਭੈਣ ਦਾ ਵਿਚਾਰੀ ਦਾ ਚੈਨਲ ਸਬਸਕ੍ਰਾਈਬਰ ਜ਼ਰੂਰ ਕਰ ਦਿਓ। ਬਾਹਰੋਂ ਤੁਹਾਨੂੰ ਦਿਖਾਈ ਦਿੱਤਾ, ਇੱਧਰੋਂ ਵੀ
ਕਿਹੜੀ ਫੋਟੋ ਲੈ ਲਈ ਮਾਮਾ? ਮੈਂ ਰੁਮਾਲ ਲੈਣਾ ਸੀ।
Sidhu Moose wala ਦੀ ਫੋਟੋ ਉਹੀ ਲੈ ਲਈ।
ਆ ਜਾ ਮੁੰਡੇ।
ਲੈ ਵੀ ਆਪਾਂ ਝੋਟੇ ਦੀ ਫੋਟੋ ਲੈ ਲਈ। 911 ਜਾਣਾ ਜਾਂਦਾ ਜਿਹਨੂੰ 911, ਵਾਕਈ 911 ਗਾ। ਵੀਡੀਓ ਤੁਸੀਂ ਦੇਖ ਹੀ ਲਈ। ਆਹ ਬਾਈ ਦੀ ਪਾਰਕ ਆ ਤੇ ਇੱਥੇ ਹਰ ਵਕਤ ਮੇਲਾ ਲੱਗਿਆ ਹੀ ਰਹਿੰਦਾ। ਦੂਜਿਆਂ ਦੇ 20 ਤੇ ਬਾਈ ਦਾ ਇੱਕ ਗਾਣਾ, ਤੁਹਾਨੂੰ ਪਤਾ ਹੀ ਆ ਫਿਰ ਧੁੰਮਾਂ ਹੀ ਪੈਂਦੀਆਂ ਜਦੋਂ ਆ ਜਾਂਦਾ। ਬੈਟਿੰਗ ਤੇ ਬੈਠੇ ਸੀ ਉਹਦੇ ਲੋਕ ਜਿੱਦੇ ਆ ਹੁਣ ਦੋ ਤਿੰਨ ਗਾਣੇ ਰਿਲੀਜ਼ ਹੋਏ ਆ ਤੇ ਉਹਦੇ ਦੇਖੀ ਤੁਸੀਂ, ਵਾਕਈ ਕਲਾਕਾਰ ਸੀ। ਬਾਕੀ ਵੱਡੀ ਗੱਲ ਇਹ ਆ ਵੀ ਕਿਸੇ ਧੀ ਭੈਣ ਦੀ ਚੁੰਨੀ ਨਹੀਂ ਲਾਹੀ ਸਿਰ ਤੋਂ, ਟੌਪ ਦੇ ਗਾਣੇ ਸੀ। ਤੇ ਤੁਸੀਂ ਬਲੌਗ ਹੁਣ ਦੇਖ ਹੀ ਰਹੇ ਆ। ਤਾਂ ਭੈਣ ਦਾ ਆਪਣੀ ਚੈਨਲ ਆ ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਰੂਰ, ਵਿਚਾਰੀ ਮਿਹਨਤ ਬਹੁਤ ਆ। ਅੱਜ ਸਪੈਸ਼ਲ ਇੱਥੇ ਆਏ ਹਾਂ ਅਸੀਂ ਤੇ ਆਹ ਤੁਸੀਂ ਦੇਖ ਰਹੇ ਹੋ ਅੰਦਰੋਂ ਸਮਾਧ ਤਾਂ ਤੁਹਾਨੂੰ ਦਿਖਾਈ ਦਿੱਤੀ। ਤੇ ਹੁਣ ਆਪਾਂ ਜਾਂਦੇ ਆ ਬਾਈ ਦੀ ਹਵੇਲੀ ਵੱਲ, ਦੇਖਦੇ ਆ ਅੱਗੇ ਮਾਤਾ ਨੂੰ ਮਿਲਾਂਗੇ, ਛੋਟੇ ਸਿੱਧੂ ਨੂੰ ਵੀ ਮਿਲਦੇ ਆ, ਦੇਖਦੇ ਆ।